ਸਦਰ ਥਾਣਾ ਪੁਲਸ ਨੇ ਲੁੱਟਖੋ ਦੇ ਮਾਮਲੇ 'ਚ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਦੇ ਐਸਐਚਓ Phagwara ਥਾਣਾ ਸਦਰ ਨੇ ਤਿੰਨ ਨੌਜਵਾਨਾਂ ਨੂੰ ਲੁੱਟਖੋ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਸਾਮਾਨ ਤੇ ਨਕਦੀ ਦੇ ਨਾਲ, ਜਿਸ ਦੇ ਚਲਦਿਆਂ ਥਾਣਾ ਸਦਰ ਪੁਲਿਸ ਨੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਜਿਸ ਦੇ ਚਲਦਿਆਂ ਅੱਜ ਪੁਲਿਸ ਨੇ ਤਿੰਨ ਨੌਜਵਾਨਾਂ ਦੀ ਪਹਿਚਾਣ ਕੁਲਵੰਤ ਰਾਏ, ਸੁਖਦੇਵ ਸਿੰਘ ਅਤੇ ਜੈਦੀਪ ਵਾਸੀ ਚਾਂਦਪੁਰ ਵਜੋਂ ਕੀਤੀ ਗਈ ਹੈ। ਫੜੇ ਗਏ ਨੌਜਵਾਨਾਂ ਕੋਲ ਨਕਦੀ ਤੇ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ। ਥਾਣਾ ਸਦਰ Phagwara ਦੇ ਐਸਐਚਓ ਨੇ ਇਸ ਮਾਮਲੇ ਤੇ ਹੋਰ ਕਿਹੜੀ-ਕਿਹੜੀ ਬਰੀਕੀ ਦੇ ਨਾਲ ਜਾਣਕਾਰੀ ਸਾਂਝੀ ਕੀਤੀ, ਸੁਣੋ।
ਸਾਨੂੰ 22 ਤਰੀਕ, 22/4/2024 ਨੂੰ 3 ਕੁ ਵਜੇ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਕੋਈ ਚਹੇੜੂ ਪਿੰਡ ਦੇ ਵਿੱਚ ਪਾਲ ਵੈਸਟਰਨ ਯੂਨੀਅਨ ਕਰਕੇ ਬਜ਼ੁਰਗ ਬੈਠਦੇ ਆ, ਜਿਨ੍ਹਾਂ ਦੇ ਕੋਲੋਂ ਪੰਜ ਕੁ ਅਨਨੋਨ ਬੰਦੇ ਉਹਦੇ ਕੋਲੋਂ 65,000 ਰੁਪਈਆ ਪਲੱਸ ਦੋ ਮੋਬਾਈਲ ਤੇ ਹੋਰ ਆਪਣੇ ਇੰਪੋਰਟੈਂਟ ਡਾਕੂਮੈਂਟਸ ਉਹਨਾਂ ਦੇ ਖੋਹ ਕਰਕੇ ਲੈ ਕੇ ਚਲੇ ਗਏ ਨੇ, ਜਿਹਦੇ ਵਿੱਚ ਅਸੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਜਿਹਦੇ ਵਿੱਚ ਅਸੀਂ ਤਿੰਨ ਜਣਿਆਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਨ੍ਹਾਂ ਦੇ ਵਿੱਚੋਂ ਇੱਕ ਕੁਲਵੰਤ ਰਾਏ ਪੁੱਤਰ ਹਰੀਰਾਮ ਵਾਸੀ ਚਾਂਦਪੁਰ, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਮੁਕੱਦਮੇ ਨੇ। ਇਸ ਤੋਂ ਇਲਾਵਾ ਹਰਸੁਖਦੀਪ ਸਿੰਘ ਸਾਗਰ ਬਾਬਾ ਸਨ of Paramjit Singh, ਇਹ ਵੀ ਚਾਂਦਪੁਰ ਤੋਂ ਆ। ਇਹਦੇ ਖਿਲਾਫ ਵੀ ਪਹਿਲਾਂ ਚਾਰ ਪੰਜ ਮੁਕੱਦਮੇ ਲੜਾਈ ਝਗੜੇ ਦੇ ਤੇ ਪਲੱਸ ਆਪਣਾ ਐਨਡੀਪੀਐਸ ਐਕਟ ਦੇ ਮੁਕੱਦਮੇ ਲੋਕਲ ਥਾਣੇ ਦੇ ਵਿੱਚ ਹੈਗੇ ਆ। ਇਸ ਤੋਂ ਇਲਾਵਾ ਜੈਦੀਪ ਪੁੱਤਰ ਸ਼ਿੰਦਾ ਰਾਮ, ਇਹ ਵੀ ਚਾਂਦਪੁਰ ਦਾ ਹੈ। ਇਹਦੇ ਖਿਲਾਫ ਵੀ ਪਹਿਲਾਂ ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ ਲੋਕਲ ਥਾਣੇ ਦੇ ਵਿੱਚ ਤੇ ਜਿਨ੍ਹਾਂ ਨੂੰ ਆਪਣਾ ਫੜਨ ਦੇ ਵਿੱਚ ਕਾਮਯਾਬੀ ਹਾਸਲ ਮਿਲੀ ਹੈ। ਤੇ ਜਦੋਂ ਇਹਨਾਂ ਨੂੰ ਆਪਣਾ ਮਜ਼ੀਦ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਕੋਲੋਂ 22,000 ਰੁਪਈਆ, 22,750 ਰੁਪਈਏ ਰਿਕਵਰੀ ਤੇ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਉਹ ਰਿਕਵਰ ਹੋਇਆ ਤੇ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਤਫਤੀਸ਼ ਜਾਰੀ ਹੈ।
ਸਰ, ਇਹ ਕਿੱਥੋਂ ਫੜੇ ਗਏ ਆ?
ਇਹ ਚਾਂਦਪੁਰ ਪਿੰਡ ਦੇ ਵਿੱਚੋਂ ਹੀ ਇਹਨਾਂ ਨੂੰ ਕੀਤਾ।